ਹਾਂਜੀ, ਕਿਵੇਂ ਆ ਸਾਰੇ ਜਣੇ? ਉਮੀਦ ਆ ਸਾਰੇ ਜਣੇ ਠੀਕ ਹੋਣਗੇ। ਤੇ ਅੱਜ ਆਪਣਾ ਹੈਗਾ ਵਾ ਚੌਥਾ ਦਿਨ ਤਾਂ ਯਾਤਰਾ ਤਖ਼ਤ ਸ੍ਰੀ ਹਜ਼ੂਰ ਸਾਹਿਬ। ਤੇ ਅੱਜ ਚਲਾਉਣ ਲਾਇਆ ਵਾ ਗੁਰਪ੍ਰੀਤ ਵੀਰਾ ਟਰੈਕਟਰ। ਗੁਰਪ੍ਰੀਤ ਵੀਰਾ ਤੇ ਪਿੰਦਰ ਵੀਰਾ ਦੋਨੇ ਨੇ ਟਰੈਕਟਰ ਚਲਾਉਣ ਲੱਗੇ ਹੋਏ ਆ। ਕਿੱਥੇ ਆ ਗਏ ਬਈ? ਘਲਾੜੇ ਤੇ ਆਏ ਕਹਿੰਦੇ। ਹਾਂ।
ਇੱਕ ਗੰਨਾ ਲੈ ਕੇ ਜਾਣਾ।
ਲਓ ਜੀ, ਘਲਾੜੇ ਉੱਤੇ ਪਹੁੰਚ ਚੁੱਕੇ ਆ। ਇੱਧਰ ਬਾਈ ਹੁਣੀ ਰਸ ਪੀਂਦੇ ਹੋਏ। ਬਾਈ ਆਟੋ ਕੱਟ ਨਾ ਖਰਾਬ ਕਰ ਲਿਓ, ਠੀਕ ਆ? ਆਟੋ ਕੱਟ ਨਾ ਕਰਾ ਆਟੋ। ਆਹ ਬਾਈ ਤੂੰ ਬਿਨਾਂ ਜਾਲੀ ਦੀ ਭਰ ਲਿਆ ਕਰਾ।
ਇਹਨੂੰ ਘੁਮਾਈ ਚੱਲ।
ਕਮਾਈ ਚੱਲ, ਇਹਨੂੰ ਲਪੇਟੀ ਚੱਲ।
इधर घुमा लो, इधर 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 छू जाएगा, इधर घुमा लो इधर।
ਆ ਵੀ ਗੱਲ। ਓਏ ਐਂ ਕਰੀ ਚੱਲ। ਅਰੇ ਛੋਟਾ ਲਈਦਾ ਹੁੰਦਾ ਗੰਨਾ ਹਮੇਸ਼ਾ,
ਵੱਡਾ ਲੈ ਲਿਆ।
ਛੋਟਾ ਲਈਦਾ ਹੁੰਦਾ ਵਾ।
ਲਓ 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 ਭਾਜੀ ਲਓ।
ਲੈ ਬਾਈ ਕਰਕੇ ਲਿਆ।
ਦੇਖ ਫਿਰ।
ਉਹ ਕਮਾਈ ਚੱਲ, ਕਮਾਈ ਚੱਲ ਬਸ।
ਗੁੜ ਦਾ ਲਾਲਾ
ਗੁੜ ਦੀਆਂ ਲਾਲਾਂ
ਤੱਤਾ ਵਾ ਬਈ।
ਗਰਮ ਆ ਕਮਲ ਕਮਾ
ਰਹਿਣ ਦੋ।
ਨਹੀਂ ਹਟਦੇ ਮੁੰਡੇ। ਉਹ ਬਾਈ ਗੰਨਾ ਬਹੁਤ ਵੱਡਾ ਚੱਕ ਲਿਆ, ਘੁੰਮਦਾ ਨਹੀਂ ਵੀਰੇ ਤੋਂ ਦੇਖੀ।
ਵਾਹ, ਹਲੇ ਬਣਿਆ ਨਹੀਂ।
ਸਾਡੇ ਵਾਲਾ ਬਾਹਲਾ, ਉਹ ਵੀ ਸਾਡੇ ਵਾਲਾ ਬਾਹਲਾ ਸੈੱਟ ਆਉਂਦਾ, ਉਹ ਤਾਂ ਕੈੜਾ ਹੀ ਹੁੰਦਾ ਨਾ।
ਠੰਡਾ ਹੋ ਲੈਣ, ਠੰਡਾ ਹੋ ਜੇ, ਠੰਡਾ ਹੋ ਲੈਣ ਦੋ,
ਤੁਹਾਡੇ ਵਾਲਾ ਬਾਈ ਗੰਨਾ ਉਧਰ ਹੋਰ ਲੋਟ ਆ, ਉਧਰ ਦਾ ਬਾਹਲਾ ਸਿਰਾ ਵਾ
ਉਧਰ ਮਾਛੀਵਾੜੇ ਏਰੀਆ ਦਾ ਬਹੁਤ ਵਧੀਆ ਠੰਡਾ ਹੋ ਜੇ ਲੋਟ ਆਊਗਾ।
ਠੰਡਾ ਕਿੱਥੇ, ਜਾਨੂੰ ਇੱਥੇ ਅੱਗ ਲੱਗੀ ਪਈ ਆ ਸਾਲ ਨੂੰ।
ਵੀਰੇ।
ਠੰਡੇ ਚ ਆਇਆ ਬਈ ਲੈ ਜਾਂਦਾ ਫਿਰ।
ਲਓ ਜੀ, ਕਲਾੜੀ ਤੋਂ ਤੁਰ ਪਏ ਗੁੜ ਗੁੜ ਖਾ ਕੇ। ਮੁੰਡਾ ਗੰਨਾ ਲੈ ਕੇ ਆਇਆ ਵਾ ਗੰਨਾ ਚੂਪਣ ਦੇ ਲਈ। ਤੇ ਇੱਧਰ ਬਾਈ ਹੁਣੀ ਬੈਠੇ ਨੇ, ਹਰਮਨ ਬਾਈ ਹੁਣੀ ਆਨੰਦ ਲੈਂਦੇ ਹੋਏ। ਬਾਈ ਹੁਣੀ ਆ ਮੈਕ ਲੈ ਕੇ ਆਏ ਸੀਗੇ। ਮੈਕ ਬਾਈ ਟੁੱਟ ਗਿਆ ਇਹ ਯਾਰ, ਕੀ ਚੱਕਰ ਪਿਆ?
ਦੰਦ ਮਾਰੇ ਨੇ, ਦੰਦ ਮਾਰੇ।
ਆ ਗਿਆ।
ਦੰਦ ਮਾਰੇ ਨੇ, ਗਲਤ ਗੱਲ ਉੱਤੇ ਬਹਿ ਗਿਆ ਜੀ।
ਉੱਤੇ ਬਹਿ ਗਿਆ।
ਠੀਕ ਆ, ਚਲੋ ਪਰ ਯਾਰ ਰਾਹ ਵਾ,
ਉਹਦੀ ਕੁਆਲਿਟੀ ਬਈ ਚੈੱਕ ਕਰ ਰਿਹਾ ਸੀਗਾ, ਉੱਪਰ ਬਹਿ ਕੇ ਮਾੜੀ ਕੁਆਲਿਟੀ ਦਾ ਨਿਕਲਿਆ।
ਉਹਦੀ ਕੁਆਲਿਟੀ ਚੱਕ, ਉਹ ਟੁੱਟ ਗਿਆ। ਪਰ ਰੋਡ ਬਾਹਲਾ ਖਰਾਬ ਆ, ਕੀ ਕਹਿਣਾ ਚਾਹੇਗਾ ਰੋਡ ਬਾਰੇ?
ਕੋਈ ਨਹੀਂ, ਆਪਣੀ ਸਰਕਾਰ ਆ ਲੈਣ ਦਾ, ਆਪਾਂ ਬਣਵਾ ਦੇਣਾ।
ਪੈਚ ਵਰਕ ਕਰਾਉਣਾ।
ਪੈਚ ਵਰਕ ਕਰਾ। 11:30 ਹੋ ਗਏ ਤੇ ਹੁਣ ਰੋਟੀ ਖਾਣ ਦਾ ਟਾਈਮ ਮਿਲਿਆ ਵਾ। ਹੁਣ ਇੱਥੇ ਢਾਬੇ ਤੇ ਰੁਕੇ ਆ, ਹੁਣ ਪ੍ਰਸ਼ਾਦਾ ਪਾਣੀ ਛਕਦੇ ਆ।
ਬਾਈ ਹੁਣੀ ਆਰਡਰ ਦਿੰਦੇ ਤਾਰ ਬਾਈ ਤੇ ਨਰਦੀਪ ਬਾਈ ਇਹ ਜਿਹਦੀ ਜਾਂਦੇ ਨੇ। ਉਹ ਕਹਿੰਦਾ ਵੀ ਸ਼ਾਹੀ ਪਨੀਰ ਆਰਡਰ ਕਰਨਾ ਵਾ, ਤੇ ਇਹ ਲੜੀ ਜਾਂਦਾ, ਕਹਿੰਦਾ ਨਹੀਂ ਦਾਲ ਮੱਖਣੀ ਠੀਕ ਆ, ਵੀ ਕਾਹਨੂੰ ਹੈਵੀ ਚੀਜ਼ ਖਾਣੀ ਆ ਤੁਸੀਂ ਮਸਾਲਿਆਂ ਵਾਲੀ। ਤੇ ਹੁਣ ਦੇਖੋ ਕੀ ਖਾਂਦੇ ਆ ਜੀ। ਹੁਣ ਰੋਟੀ ਖਾਣ ਲਈ ਰੁਕੇ ਸੀਗੇ ਤੇ ਹੁਣ ਇੱਥੇ ਸਾਨੂੰ ਯਾਦ ਵੀ ਆ ਗਿਆ ਵੀ ਸਾਡਾ ਬੈਟਰਾ ਨਹੀਂ ਚੱਲਦਾ ਹੈਗਾ, ਮਤਲਬ ਫੋਨ ਚਾਰਜ ਨਹੀਂ ਹੁੰਦੇ ਹੈਗੇ। ਪਤਾ ਨਹੀਂ ਇੱਥੇ ਕੋਈ ਪਲੱਗ ਆ ਰਿਆ ਵਾਲਾ, ਤੇ ਆਹ ਪਲੱਗ ਲੈ ਜਾਂਦਾ ਵਾ। ਹੁਣ ਇਹ ਪਲੱਗ ਲੋਟ ਕਰਨਾ ਵਾ। ਲਓ ਜੀ, ਇਨਵਰਟਰ ਦਾ ਕੰਮ ਕਰਤਾ ਪੱਕਾ। ਟਰੈਕਟਰ ਤੋਂ ਤਾਰਾਂ ਪਾਤੀਆਂ ਹੁਣ ਇੱਧਰ ਨੂੰ ਬੈਟਰੀ ਨੂੰ, ਨਾਲੇ ਬੈਟਰਾ ਚਾਰਜ ਹੋ ਜਾਇਆ ਕਰੂੰਗਾ, ਨਾਲੇ ਸਾਡੇ ਫੋਨ ਚਾਰਜ ਹੋ ਜਾਣਗੇ, ਨਾਲੇ ਟਰੈਕਟਰ ਦੀ ਬੈਟਰੀ ਚਾਰਜ ਹੋ ਜਾਊਗੀ। ਤੇ ਹੁਣ ਟਰੈਕਟਰ ਵਾਲੇ ਵੀਰਾਂ ਨੂੰ ਕਿਹਾ ਵੀ 2-3 ਘੰਟੇ ਡੈਕ ਨਾ ਚਲਾਇਓ ਜਿੰਨਾ ਚਿਰ ਬੈਟਰਾ ਚਾਰਜ ਨਹੀਂ ਹੁੰਦਾ ਹੈਗਾ। ਇੱਥੇ ਚਾਹ ਬਣਾ ਕੇ ਹੁਣ ਪੀ ਕੇ ਹੁਣ ਤੁਰਨ ਲੱਗੇ ਆ। ਆਹ ਮੁੰਡੇ ਨੇ ਕਹਿੰਦੇ ਹੁਣ ਨਾਲ ਬਹਿਣਾ ਵਾ ਨਾਬੇ ਵੀਰੇ ਦੇ। ਕਿਹਦੇ ਨਾਲ ਬਹਿਣਾ ਵਾ ਤੂੰ? ਨਾਬੇ ਵੀਰੇ ਨਾਲ ਬਹਿਣਾ ਇਹਨੇ। ਬਾਈ ਦਾ ਨਾਂ ਹੈਗਾ ਲਾਭਾ, ਉਹਨੂੰ ਨਾਭਾ ਹੀ ਦੱਸਦਾ ਇਹ ਬੰਦਾ। ਚਲੋ ਜੀ, ਅੱਗੇ ਜੁੜੇ ਰਹੋ ਬਲੌਗ ਦੇ ਨਾਲ। ਅੱਗੇ ਹੁਣ ਬਾਈ ਹੁਣੀ ਚਲਾਉਣਗੇ ਟਰੈਕਟਰ ਤੇ ਅਸੀਂ ਬੈਠਾਂਗੇ ਹੁਣ ਟਰਾਲੀ 'ਚ। ਬਾਈ ਹੁਣੀ ਬੈਠੇ ਗੱਲਾਂ ਬਾਤਾਂ ਮਾਰਨ ਲੱਗੇ ਇੱਧਰ ਵੀਰੇ ਹੁਣੀ ਬੈਠੇ। ਚਲੋ ਜੀ, ਆਪਾਂ ਤਾਂ ਟਰਾਲੀ 'ਚ ਚੱਲਦੇ ਆਂ, ਬੈਠਦੇ ਆਂ ਕਿ ਟਰਾਲੀ 'ਚ, ਨਾਲੇ ਲਾਉਂਦੇ ਹਾਂ ਫੋਨ ਚਾਰਜ। ਦੇਖੋ ਜੀ, ਤੇ ਟਰੈਕਟਰ ਦੇਖਣ ਆਇਆ ਬਾਈ ਹੁਣੀ। ਹਾਂਜੀ,
ਬੰਦੇ ਕਹਿੰਦੇ ਸਾਊਂਡ ਦੇਖਣ ਆਏ ਆ, ਸਾਊਂਡ ਸਿਸਟਮ ਪੁੱਛਣ ਆਏ ਆ।
ਸਾਊਂਡ ਸਿਸਟਮ ਦੇਖਣ ਆਇਆ ਬਾਈ ਹੁਣੀ। ਓਕੇ,
ਲਾਬੇ ਵੀਰੇ ਆ ਬੰਦ ਕਰੀ।
ਇਹਦੇ ਪੈਟਰੋਲ ਪੰਪ ਤੇ ਤੇਲ ਪਵਾਇਆ ਸੀਗਾ।
ਲਾਬੇ ਵੀਰੇ ਫੋਨ ਬੰਦ ਕਰੀ ਆਪਦਾ।
ਲਓ ਜੀ, ਮੁੰਡੇ ਰੁਕੇ ਸੀਗੇ ਚਾਹ ਚੂਹ ਪੀਣ ਦੇ ਲਈ ਜੀ। ਲਓ, ਰਾਹ ਦੇ ਵਿੱਚ ਰੁਕੇ ਸੀਗੇ ਮੁੰਡੇ, ਕਹਿੰਦੇ ਨਾਲ ਤਾਂ ਡਰਾਈਵਰ ਚੇਂਜ ਕਰ ਲਈਏ, ਨਾਲੇ ਫੋਨ ਫਾਨ ਚਾਰਜ ਤੇ ਲਾਉਣੇ ਸੀਗੇ ਸਾਰਿਆਂ ਨੇ। ਹੁਣ ਗੁਰਪ੍ਰੀਤ ਵੀਰ ਹੋਣੀ ਪਿੱਛੇ ਚਲੇ ਗਏ ਤੇ ਹੁਣ ਅਸੀਂ ਬੈਠਾਂਗੇ ਟਰੈਕਟਰ ਦੇ ਉੱਤੇ। ਬਾਕੀ ਹਰਮਨ ਬਾਈ ਹੋਣੀ ਖੜੇ, ਇਹਨਾਂ ਨੇ ਵੀ ਪਿੱਛੇ ਜਾਣਾ ਵਾ। ਇਹ ਬੰਦੇ ਨੇ ਰਾਤ ਕੱਲ ਡਿਊਟੀ ਸਾਰੀ ਲਾਈ ਆ ਟਰੈਕਟਰ ਤੇ, ਸਾਰੀ ਰਾਤ ਬੈਠਾ ਰਿਹਾ। ਕਿੰਨੇ ਉਤਰਿਆ? 4 ਵਜੇ ਉਤਰਿਆ ਤੂੰ ਸਵੇਰੇ ਹਨਾ? ਹਾਂ, 2 ਵਜੇ ਉਤਰਿਆ ਸੀ ਮੁੰਡਾ। ਉਦੋਂ ਬਾਅਦ ਆਹ ਮੁੰਡੇ ਨੇ ਸੇਵਾ ਨਿਭਾਈ ਆ ਬਈ, ਬੰਦੇ ਨੇ, ਮੁੱਖ ਸੇਵਾਦਾਰ ਨੇ ਇਹ। ਚਲੋ ਹੁਣ ਆਪਾਂ ਬਹਿੰਦੇ ਟਰੈਕਟਰ ਦੇ ਉੱਤੇ।
ਹੁਣ ਢਾਬੇ ਤੇ ਰੁਕ ਚੁੱਕੇ ਆ। ਅੱਗੇ ਦੇਖਿਆ ਮੈਪ ਤੇ 66 ਕਿਲੋਮੀਟਰ ਤੱਕ ਕੋਈ ਖਾਣ ਪੀਣ ਨੂੰ ਹੈ ਨਹੀਂਗਾ, ਸੋ ਉਹਦੇ ਕਰਕੇ ਹੁਣ ਇੱਥੇ ਰੁਕ ਚੁੱਕੇ ਆ। ਰਾਤ ਦੇ ਸਮੇਂ ਕਿਤੇ ਵੀ ਮੰਨ ਲਓ ਵੀ ਖਾਣ ਨੂੰ ਵਧੀਆ ਢਾਬਾ ਮਿਲੇ ਤਾਂ ਉੱਥੇ ਰੁਕ ਜਾਇਓ ਕਰੋ, ਕਿਉਂਕਿ ਕਈ ਵਾਰ ਕਈ ਕਈ ਕਿਲੋਮੀਟਰ ਤੱਕ ਅੱਗੇ ਕੋਈ ਖਾਣ ਲਈ ਨਹੀਂ ਹੁੰਦਾ, ਕਿਉਂਕਿ ਅੱਗੇ ਜੰਗਲ ਸ਼ੁਰੂ ਆ। ਪਿੱਛੇ ਵੀ ਆਪਾਂ ਜੰਗਲ ਚੋਂ ਨਿਕਲ ਕੇ ਆਏ, ਤੁਸੀਂ ਦੇਖਿਆ ਹੋਣਾ ਵਲੋਗ ਦੇ ਰੋਡ ਦੇ ਨਾਲ ਨਾਲ ਹਰੇ ਰੰਗ ਦੀਆਂ ਚਾਦਰਾਂ ਜਿਹੀਆਂ ਲੱਗੀਆਂ ਹੋਈਆਂ ਸੀਗੀਆਂ, ਉਹ ਸਾਰਾ ਜੰਗਲ ਹੀ ਆ। ਉਹ ਸਾਰਾ ਜੰਗਲ area ਵਾ ਉੱਥੇ, ਮਤਲਬ ਕਿ 20 ਤੋਂ 30 ਸਪੀਡ ਕੀਤੀ ਹੋਈ ਆ। ਤੇ ਹੁਣ ਅੱਗੇ ਆਏ ਸੀਗੇ, ਹੁਣ ਇੱਥੇ ਸਾਨੂੰ ਢਾਬਾ ਮਿਲਿਆ ਵਾ ਤੇ ਇੱਧਰ ਗਾਂਹ ਪੈਟਰੋਲ ਪੰਪ ਆ। ਚਲੋ ਤੇਲ ਤਾਂ ਟਰੈਕਟਰ 'ਚ ਹੈਗਾ ਵਾ, ਬਾਕੀ ਹੁਣ ਇੱਥੋਂ ਦਾਲ ਮੱਖਣੀ ਖਾ ਕੇ, ਰੋਟੀ ਰੂਟੀ ਖਾ ਕੇ ਚੰਗੀ ਤਰ੍ਹਾਂ ਫਿਰ ਟਰੈਕਟਰ 'ਤੇ ਬਹਿ ਕੇ ਚਲਾਉਂਦੇ ਹਾਂ ਸਾਰੀ ਰਾਤ। ਚਲੋ ਪ੍ਰਸ਼ਾਦਾ ਪਾਣੀ ਛਕੀਏ ਫਿਰ। ਲਓ ਜੀ, ਪ੍ਰਸ਼ਾਦਾ ਪਾਣੀ ਛਕ ਕੇ ਚਾਲੇ ਪਾਤੇ ਨਾਗਪੁਰ ਵੱਲ ਨੂੰ। ਤੇ ਨਾਗਪੁਰ ਹਜੇ ਇੱਥੋਂ ਹੈਗਾ ਵਾ 60-65 ਕਿਲੋਮੀਟਰ। ਹਾਂ, ਉੱਧਰ ਨਾਗਪੁਰ ਨੂੰ ਚਾਲੇ ਪਾਏ ਹੋਏ ਆ, 3 ਦਿਨ ਹੋ ਗਏ, ਸਾਡਾ ਤਾਂ ਨਾਗਪੁਰ ਹੀ ਨਹੀਂ ਆਉਣ ਹੁੰਦਾ ਹੈਗਾ। ਚਲੋ ਅੱਜ।
ਲਓ ਜੀ, ਹੁਣ ਨਾਗਪੁਰ ਪਹੁੰਚਣ ਵਾਲੇ ਆ, 8-10 ਕਿਲੋਮੀਟਰ ਰਹਿ ਗਏ। ਤੇ ਹੁਣ ਅਸੀਂ ਚੱਲੇ ਆ ਟਰਾਲੀ 'ਚ, ਨਰਦੀਪ ਵੀਰ ਹੋਣੀ ਚਲਾਉਣਗੇ। ਚਲੋ ਜੀ, ਮਿਲਦੇ ਆ ਅਗਲੇ ਵਲੌਗ ਦੇ ਵਿੱਚ। ਓਕੇ ਜੀ, ਬਾਏ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਓਕੇ ਜੀ, ਬਾਏ।